बातें किस्से aur hum ਇਸ YouTube ਤੇ ਮੈਂ ਲੈ ਕੇ ਆਉਂਦੀ ਰਹਿੰਦੀ ਹਾਂ ਕਹਾਣੀਆਂ, ਤੇ ਅੱਜ ਬੜੇ ਦਿਨਾਂ ਬਾਅਦ ਇੱਕ ਨਵੀਂ ਕਹਾਣੀ ਲੈ ਕੇ ਆਈ ਹਾਂ ਜੋ ਗੁਰਮੀਤ ਸਿੰਗਲ ਜੀ ਦੀ ਲਿਖੀ ਹੋਈ ਹੈ ਤੇ ਕਿਤਾਬ ਦਾ ਨਾਮ ਹੈ ਚਾਨਣ ਵੰਡਦੇ ਜੁਗਨੂ। ਇਸ 'ਚੋਂ ਮੈਂ ਪੜ੍ਹ ਕੇ ਸੁਣਾ ਰਹੀ ਹਾਂ। ਕਹਾਣੀ ਦਾ ਸ਼ੀਰਸ਼ਕ ਹੈ ਪਰਦੇ ਦੇ ਉਹਲੇ। ਸੁਰਜੀਤ ਕੌਰ ਪਿੰਡ ਦੇ ਕੰਮੀ ਕਮੀਨਾਂ ਨੂੰ ਅੰਤਾਂ ਦੀ ਨਫ਼ਰਤ ਕਰਦੀ। ਭਿੱਟ ਉਹਦੀ ਨਸ-ਨਸ ਵਿੱਚ ਵਸੀ ਹੋਈ ਸੀ। ਉਹ ਉਹਨਾਂ ਦੇ ਪਰਛਾਵੇਂ ਤੋਂ ਵੀ ਬਚ ਕੇ ਨਿਕਲਦੀ ਔਰ ਕਦੇ ਜਦੋਂ ਉਹਨਾਂ ਨੂੰ ਕੋਲੋਂ ਲੰਘਣਾ ਵੀ ਪੈ ਜਾਂਦਾ ਤਾਂ ਉਸ ਦਾ ਵਜੂਦ ਹੀ ਖੁਰ ਜਾਂਦਾ। ਇਹ ਕੰਮੀ ਕਮੀਨੇ ਤਾਂ ਕਿਸੇ ਵੀ ਬੰਦੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਸੀ ਕਰਦੇ। ਛੋਟੀਆਂ ਜਾਤਾਂ ਤੋਂ ਜ਼ਿਆਦਾ ਮੂੰਹ ਨਹੀਂ ਲਾਈਦਾ ਉਹਨਾਂ ਨੂੰ। ਉਹ ਅਕਸਰ ਆਪਣੇ ਨੂੰਹਾਂ ਪੁੱਤਾਂ ਨੂੰ ਵੀ ਇਹੋ ਸਮਝਾਉਂਦੀ ਰਹਿੰਦੀ, ਬੇਬੇ ਜੀ ਵੇਖੋ, ਹੁਣ ਜ਼ਮਾਨਾ ਕਿਤੇ ਦਾ ਕਿਤੇ ਪੁੱਜ ਗਿਆ। ਹੁਣ ਤੁਹਾਨੂੰ ਜਾਤ ਪਾਤ ਵਰਗੀ ਬਿਮਾਰੀ ਨੂੰ ਜੜੋਂ ਖਤਮ ਕਰ ਦੇਣਾ ਚਾਹੀਦਾ ਹੈ। ਕਦੇ ਤੁਸੀਂ ਇਹ ਵੀ ਸੋਚਿਆ ਹੈ ਕਿ ਅਸੀਂ ਜਿਹੜਾ ਵੀ ਬਾਜ਼ਾਰ ਚੋਂ ਕੁਝ ਲੈ ਕੇ ਖਾਂਦੇ ਹਾਂ ਜਾਂ ਖਾਣ ਪੀਣ ਦਾ ਕੋਈ ਵੀ ਸਾਮਾਨ ਅਸੀਂ ਲੈ ਕੇ ਆਉਂਦੇ ਹਾਂ, ਉਸ ਤੇ ਕਿਸ ਕਿਸ ਦੇ ਹੱਥ ਲੱਗੇ ਹੁੰਦੇ ਨੇ? ਉਹਦੇ ਬਣਾਉਣ ਵਾਲੇ ਸਾਰੇ ਉੱਚ ਜਾਤ ਦੇ ਨਹੀਂ ਹੁੰਦੇ। ਪਤਾ ਨਹੀਂ ਕਿਸ ਤਰ੍ਹਾਂ ਦੇ ਹੱਥ ਤੇ ਕੌਣ-ਕੌਣ ਲਗਾਉਂਦਾ ਹੈ। ਵੈਸੇ ਵੀ ਤੁਸੀਂ ਤਾਂ ਮਾਤਾ ਜੀ ਗੁਰਦੁਆਰੇ ਜਾਂਦੇ ਹੋ ਤੇ ਸਾਡੇ ਗੁਰੂਆਂ ਨੇ ਤਾਂ ਇਹੀ ਪਾਠ ਪੜ੍ਹਾਇਆ ਹੈ ਕਿ ਜਾਤ ਪਾਤ ਤੇ ਜ਼ਿਆਦਾ ਨਹੀਂ ਜਾਈਦਾ। ਉਹਦੀ ਛੋਟੀ ਨੂੰਹ ਜਿਹੜੀ ਪੜ੍ਹੀ ਲਿਖੀ ਸੀ, ਉਹ ਆਪਣੀ ਸੱਸ ਨੂੰ ਸਮਝਾਉਂਦੀ, ਪਰ ਸਰਜੀਤ ਕੌਰ ਉਹ ਤੇ ਤਾਂ ਕਿਸੇ ਕਿਸਮ ਦਾ ਕੋਈ ਅਸਰ ਨਾ ਹੁੰਦਾ। ਅੱਜ ਬੈਂਕ ਵਿੱਚ ਸੁਰਜੀਤ ਕੌਰ ਦੇ ਨਾਂ ਦਾ ਖਾਤਾ ਖੁਲਾਉਣਾ ਸੀ, ਇਸ ਲਈ ਅੱਜ ਉਹ ਆਪਣੇ ਘਰ ਵਾਲੇ ਚਾਨਣ ਸਿੰਘ ਨਾਲ ਸ਼ਹਿਰ ਆਈ ਹੋਈ ਸੀ। ਬੈਂਕ ਵਿੱਚ ਖਾਤਾ ਖੁਲਵਾਉਣ ਤੋਂ ਬਾਅਦ ਦੋਨੋਂ ਜਣੇ ਇੱਕ ਹੋਟਲ 'ਚ ਚਲੇ ਗਏ ਤੇ ਕੁਝ ਖਾਣ ਪੀਣ ਲਈ ਉੱਥੇ ਬੈਠ ਗਏ। ਚੰਨਣ ਸਿੰਘ ਨੇ ਸਮੋਸੇ ਅਤੇ ਚਾਹ ਆਰਡਰ ਕੀਤੀ। ਸੁਰਜੀਤ ਕੌਰ ਜਦੋਂ ਵੀ ਸ਼ਹਿਰ ਆਉਂਦੀ ਸੀ, ਉਹ ਸਮੋਸੇ ਜ਼ਰੂਰ ਖਾਂਦੀ ਸੀ, ਕਿਉਂਕਿ ਉਹਨੂੰ ਸਮੋਸੇ ਬਹੁਤ ਪਸੰਦ ਸੀ।
ਤੇ ਬੜੇ ਚਾਅ ਨਾਲ ਸਮੋਸੇ ਖੁਸ਼ ਹੋ ਕੇ ਖਾਂਦੀ ਸੀ। ਅਚਾਨਕ ਹੀ ਸਾਹਮਣਿਓਂ ਉਹਨਾਂ ਦੇ ਪਿੰਡ ਦੇ ਵਾਲਮੀਕੀਆਂ ਦਾ ਮੁੰਡਾ ਕੁੰਦਾ ਸਿਰ ਤੇ ਪਟਾ ਬੰਨ੍ਹ ਕੇ ਉਹਨਾਂ ਦੇ ਟੇਬਲ ਕੋਲ ਆ ਕੇ ਖਲੋ ਗਿਆ। "ਕੁੰਦਿਆ, ਤੂੰ ਇੱਥੇ ਕੀ ਕਰਦਾ?" ਚੰਨਣ ਸਿੰਘ ਨੇ ਕੁੰਦੇ ਨੂੰ ਪਛਾਣਦਿਆਂ ਪੁੱਛਿਆ। "ਚਾਚਾ, ਮੈਂ ਇਸ ਹੋਟਲ ਤੇ ਹਲਵਾਈ ਦਾ ਕੰਮ ਕਰਨਾ। ਆ ਜਿਹੜੇ ਸਮੋਸੇ ਤੁਸੀਂ ਖਾਧੇ ਜਾਂਦੇ ਹੋ ਨਾ, ਇਹ ਮੈਂ ਹੀ ਬਣਾਏ ਨੇ।" ਸੁਣਦਿਆਂ ਸਾਰ ਹੀ ਸੁਰਜੀਤ ਕੌਰ ਦੇ ਹੱਥੋਂ ਸਮੋਸੇ ਥੱਲੇ ਡਿੱਗ ਪਏ।